ਕਿਸਾਨ ਆਗੂ ਬੀਤੇ ਤਕਰੀਬਨ 1 ਮਹੀਨੇ ਤੋਂ ਖਨੌਰੀ ਬਾਰਡਰ ਉੱਤੇ ਐਮਐਸਪੀ ਸਣੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਉੱਤੇ ਬੈਠੇ ਹੋਏ ਨੇ। ਇਸ ਦੌਰਾਨ ਅੱਜ ਕਿਸਾਨ ਆਗੂ ਨੂੰ ਮਿਲਣ ਲਈ ਪੰਜਾਬ ਕੈਬਨਿਟ ਦਾ ਇੱਕ ਵਫਦ ਖਨੌਰੀ ਬਾਰਡਰ ਉੱਤੇ ਪਹੁੰਚਿਆ। ਮਿਲੀ ਜਾਣਕਾਰੀ ਮੁਤਾਬਿਕ ਇਸ ਵਫਦ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੋਂ ਇਲਾਵਾ ਡਾਕਟਰ ਬਲਵੀਰ ਸਿੰਘ, ਕੁਲਦੀਪ ਧਾਲੀਵਾਲ, ਗੁਰਮੀਤ ਖੁੱਡੀਆਂ, ਬਰਿੰਦਰ ਗੋਇਲ ਤੇ ਤਰਨਜੀਤ ਸੋਧ ਸ਼ਾਮਿਲ ਨੇ। ਇਸ ਤੋਂ ਪਹਿਲਾਂ ਕੈਬਨਿਟ ਮੰਤਰੀਆਂ ਨੇ ਪਟਿਆਲਾ ਵਿੱਚ ਸਰਕਟ ਹਾਊਸ ਪਹੁੰਚ ਕੇ ਪਟਿਆਲਾ ਦੇ ਕੁਝ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਦੱਸਣਯੋਗ ਹੈ, ਇਸ ਤੋਂ ਪਹਿਲਾਂ ਸਪੈਸ਼ਲ ਡੀਜੀਪੀ ਅਰਪਨ ਸ਼ੁਕਲਾ ਵੀ ਕੁਝ ਹੋਰ ਪੁਲਿਸ ਅਧਿਕਾਰੀਆਂ ਸਮੇਤ ਢਾਬੀ ਗੁੱਜਰਾਂ ਬਾਰਡਰ ਤੇ ਪੁੱਜੇ ਹੋਏ ਸਨ।
ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਲੜ ਰਹੇ ਹੋ ਤੁਸੀਂ। ਪਰ ਉਸ 'ਚ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇੰਨੀ ਕੁ ਹੈ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿਹਤ ਠੀਕ ਰਹੂਗੀ, ਜੇ ਲੀਡਰ ਰਹੂਗਾ।
ਲੀਡਰ ਰਹੂਗਾ,
ਸਾਡੀ ਸਿਰਫ ਬੇਨਤੀ ਇੰਨੀ ਹੈ ਵੀ ਸੰਘਰਸ਼, ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ, ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ, ਉਦੋਂ ਵੀ ਚਲੋ ਸਰਕਾਰ ਨੇ, ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ, ਮੀਟਿੰਗਾਂ ਹੋਈਆਂ, ਠੀਕ ਹੈ ਨਾ? ਠੀਕ ਹੈ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ, ਪਰ ਫਿਰ ਵੀ ਸਿਹਤ ਦੇ ਧਿਆਨ ਰੱਖਣਾ ਨਾ ਜੀ। ਹੁਣ ਅੱਜ ਇੰਨੇ ਦਿਨ ਹੋ ਗਏ, ਹੋਰ ਕੁਝ ਨਹੀਂ, ਚਲੋ ਅਸੀਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅਨਸ਼ਨ ਹੈ, ਮਰਨ ਵਰਤ ਹੈ, ਤੁਸੀਂ ਉਹ ਛੱਡੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਐਟਲੀਸਟ ਸਿਹਤ ਲਈ ਜਿੰਨਾ ਕੁ ਜ਼ਰੂਰੀ ਹੈ, ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਕੁਛ ਤਾਂ ਅੰਦਰ ਜਾਵੇ ਨਾ ਜੀ, ਉਹ ਬੇਨਤੀ ਕਰਨਾ ਹੈ।
ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ।
ਇੱਥੇ ਹੀ ਸਾਰਾ ਇੰਤਜ਼ਾਮ ਆ ਐਗਰੀਕਲਚਰ ਮੰਤਰੀ ਜੀ ਨੇ, ਠੀਕ ਹੈ ਜੀ, ਇਹ ਲੱਗੇ ਹੋਏ ਨੇ, ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਏ ਹਾਂ, ਠੀਕ ਹੈ ਜੀ।
ਮੈਂ ਤਾਂ ਤੁਹਾਡੇ ਨਾਲ ਹੀ ਹਾਂ ਜੀ ਸ਼ੁਰੂ ਤੋਂ।
ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲੇ, ਧਾਲੀਵਾਲ ਸਾਹਿਬ ਹੋਣੀ, ਸ਼ੈਰੀ ਜੀ ਹੋਣੀ, ਸਾਰੇ ਮੰਤਰੀ ਆਏ ਨੇ, ਸਾਰੀ ਪਾਰਟੀ ਆਈ ਹੈ। ਆਹੀ ਬੇਨਤੀ ਹੈ ਜੀ, ਦੇਖੋ ਸਿਹਤ ਸੰਘਰਸ਼ 1000% ਸਹੀ ਹੈ, ਨਾਲ ਆ ਤੁਹਾਡੇ, ਅੜਾਂਗੇ, ਭਿੜਾਂਗੇ, ਲੜਾਂਗੇ, ਸਾਰਾ ਕੁਝ ਕਰਾਂਗੇ ਸੈਂਟਰ ਨਾਲ, ਪਰ ਐ ਨਾ ਕਰ ਲਈਏ ਵੀ ਆਪਾਂ ਜੇ ਸਿਹਤ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾਂ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ। ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਮੂਹਰੇ ਇੰਜਣ ਹੀ ਨਾ ਤਗੜਾ ਰਿਹਾ। ਸਿਰਫ ਔਰ ਸਿਰਫ ਬੇਨਤੀ ਇੰਨੀ ਹੈ, ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ, ਤਾਂ ਕਿ ਸਿਹਤ ਦੇ ਅੰਦਰਲੇ, ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ, ਉਨੀ ਕੁ ਬੇਨਤੀ ਲੈ ਕੇ ਆਇਆ ਤੁਹਾਡੇ ਕੋਲ।
ਮਿਹਰਬਾਨੀ।
ਹੈਂ?
ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।